ਫੋਟੋ ਆ ਲੈਣ ਦੇ। ਤੇ ਸਰ, ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ, ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ। ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ, ਕੇਂਦਰ ਨਾਲ। ਵੀਹ ਦਿਨਾਂ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ। ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਜ਼ੈਡ ਪਲੱਸ ਪਲੱਸ ਕੈਟਾਗਰੀ ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ ਅੱਠ ਸੌ ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ ਅੱਠ ਸੌ ਮੀਟਰ ਪਾਰ ਹੋਊਗੀ, ਫਿਰ ਕੀ ਕਰੋਗੇ ਤੁਸੀਂ? ਫਿਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ। ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਉੱਥੇ। ਫਿਰ ਮੈਨੂੰ ਹੈਰਾਨੀ ਦੀ ਗੱਲ ਹੈ, ਮੇਰੇ ਕੋਲ ਡਾਟਾ ਪਿਆ ਸਰ, ਇੰਨੇ ਜ਼ਿਆਦਾ ਕੱਲਾ ਇਹ ਹੜ੍ਹ ਜਿਹੜਾ ਸੀਗਾ, ਇਹ ਕੱਲਾ ਪਾਣੀ ਨਹੀਂ ਲੈ ਕੇ ਆਇਆ। ਇਹ ਕੱਲੇ ਮੱਝਾਂ, ਗਾਵਾਂ ਜਾਂ ਬੰਦੇ ਜਾਂ ਘਰ ਉਹ ਨਹੀਂ ਰੋੜ ਕੇ ਲੈ ਕੇ ਗਿਆ, ਇਹ ਲੱਖਾਂ ਲੋਕਾਂ ਦੇ ਸੁਪਨੇ ਰੋੜ ਕੇ ਲੈ ਗਿਆ, ਸੱਧਰਾਂ ਰੋੜ ਕੇ ਲੈ ਗਿਆ। ਕਿਸੇ ਨੇ ਗੱਲ ਨਹੀਂ ਕੀਤੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਰੁੜ ਗਈਆਂ ਜਨਾਬ। ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ, ਕਿਵੇਂ ਪੇਪਰ ਦੇਣਗੇ ਜੀ ਉਹ? ਇਹਦੇ ਬਾਰੇ ਗੱਲ ਕੀਤੀ ਹੈ ਨਾ? ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ। ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ ਪੰਜ ਸੌ ਚੌਵੀ ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ, ਕਾਂਗਰਸ ਦੇ ਸਰਕਾਰ ਵੇਲੇ।
ਇਹ ਤਿੰਨ ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, ਆਈਐਮਡੀ ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। ਆਈਐਮਡੀ ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ, ਉੱਨੀ ਸੌ ਇਕਾਹਠ ਪਰਸੈਂਟ ਦਾ ਮਾਰਜਨ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰਤਾਲੀ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰਤਾਲੀ ਉਹ ਵੀ ਗਲਤ ਹੈ। ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਕਿਲੋਮੀਟਰ ਜ਼ਿਆਦਾ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ ਸੌ ਸਤਾਰਾਂ। ਛੱਬੀ ਨੂੰ ਤੇਰਾਂ ਦੀ ਨੱਬੇ ਪਿਆ, ਪੰਜ ਸੌ ਛਿਆਨਵੇਂ ਪਰਸੈਂਟ ਜ਼ਿਆਦਾ। ਸਤਾਈ ਨੂੰ ਪੰਜ ਦੀ ਕੀਤੀ ਗਈ, ਸਤਵੰਜਾ ਮਿਲੀਮੀਟਰ ਪਿਆ, ਇੱਕ ਹਜ਼ਾਰ ਚਾਲੀ ਪਰਸੈਂਟ ਜ਼ਿਆਦਾ। ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਉਹ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ ਹਾਂ ਮੀਂਹ ਪਊ ਨਹੀਂ ਪਊ, ਕਰ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। ਪੰਜ ਪੰਜ ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ। ਸੋ ਇਸ ਕਰਕੇ ਸਾਡੇ ਡੈਮਾਂ ਦੀ ਹਾਲਤ ਦੇਖ ਲਓ। ਪੌਂਗ ਡੈਮ ਉੱਨੀ ਸੌ ਅਠਾਸੀ ਚ ਸਰ ਤੇਤੀ ਲੱਖ ਪੰਜਾਹ ਹਜ਼ਾਰ ਕਿਊਸਿਕ ਸੀਗਾ ਇੱਕ ਦਿਨ ਦਾ ਫਲੋ, ਦੋ ਹਜ਼ਾਰ ਪੱਚੀ ਚ ਤਰਵੰਜਾ ਲੱਖ ਪਚੱਤਰ ਹਜ਼ਾਰ, ਸਾਠ ਪੁਆਇੰਟ ਚਾਰ ਪਰਸੈਂਟ ਜ਼ਿਆਦਾ ਪਾਣੀ ਆਇਆ ਜੀ ਪੌਂਗ ਚ।
ਰਣਜੀਤ ਸਾਗਰ, ਹਾਲਾਂਕਿ ਰਣਜੀਤ ਸਾਗਰ ਬਾਅਦ ਚ ਬਣਿਆ ਅਠਾਸੀ ਤੋਂ, ਦੋ ਹਜ਼ਾਰ ਤੇਈ ਚ ਬਾਰਾਂ ਹਜ਼ਾਰ ਬਾਰਾਂ ਲੱਖ ਚਾਲੀ ਹਜ਼ਾਰ ਕਿਊਸੈਕ ਆਇਆ ਪਰ ਡੇ, ਇਸ ਵਾਰ ਵੀਹ ਹਜ਼ਾਰ ਵੀਹ ਲੱਖ ਪੰਜਾਹ ਹਜ਼ਾਰ, ਪੈਂਹਠ ਪੁਆਇੰਟ ਤਿੰਨ ਪਰਸੈਂਟ ਜ਼ਿਆਦਾ ਆਇਆ ਜੀ। ਭਾਖੜਾ ਡੈਮ ਇਕਤਾਲੀ ਲੱਖ ਚਾਲੀ ਹਜ਼ਾਰ ਤੇ ਇਸ ਵਾਰ ਬਿਆਲੀ ਲੱਖ ਪੰਜਾਹ ਹਜ਼ਾਰ, ਦੋ ਪੁਆਇੰਟ ਪੈਂਹਠ ਪਰਸੈਂਟ ਜ਼ਿਆਦਾ ਆਇਆ। ਇਹ ਡੈਮਾਂ ਦੀ ਹਾਲਤ ਹੈ ਜੀ। ਹੁਣ ਬੀਬੀਐਮਬੀ ਕੋਲੇ ਦੋਨੇ ਡੈਮ ਨੇ, ਭਾਖੜਾ ਤੇ ਪੌਂਗ। ਅਸੀਂ ਕਹਿੰਦੇ ਰਹੇ ਹਾਂ ਜਨਾਬ ਜੀ, ਆਪਣੇ ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ। ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ, ਇਹ ਤੁਹਾਡੇ ਐਮਐਲਏ ਨੇ ਦੱਸਿਆ। ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ, ਘੱਗਰ ਡੀਸਿਲਟਿੰਗ ਕਰਕੇ ਬਚਿਆ। ਸਰ, ਤੇਰਾਂ ਵਾਰ ਘੱਗਰ ਟੁੱਟਿਆ, ਤੇਰਾਂ ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਆ ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ ਤੇ ਅਸੀਂ ਕਿੰਨਾ ਕੀਤਾ। ਮੇਰੇ ਕੋਲ ਡਾਟਾ ਪਿਆ, ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ, ਉਹ ਤਾਂ ਕਿਤੇ ਕਸੌਲੀ ਕਸੋਲੀ ਕਿ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ, ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ ਦੋ ਹਜ਼ਾਰ ਇੱਕ, ਉਦੋਂ ਇਹਨੂੰ ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਮੇਰੇ ਕੋਲੇ ਪੱਚੀ ਸਾਲ ਦਾ ਡਾਟਾ ਹੈ, ਜਿਹਦੇ ਚੋਂ ਬਾਈ ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, ਬਾਰਾਂ ਸਾਲ ਅਕਾਲੀ ਦਲ, ਦਸ ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ ਟੋਟਲ ਛੇ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਇਆ ਸੈਂਟਰ ਚੋਂ ਆਇਆ ਪੱਚੀ ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ।
ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ ਚ ਦੋ ਹਜ਼ਾਰ ਬਿਆਲੀ ਕਰੋੜ ਪੰਜਾਬ ਨੇ ਪਾਇਆ, ਇਕਹੱਤਰ ਸੌ ਤੇਈ ਉਹਦਾ ਵਿਆਜ ਹੈ। ਇਹ ਤਾਂ ਪੰਜਾਬ ਦਾ ਪੈਸਾ ਜੀ, ਦੋ ਹਜ਼ਾਰ ਤੇ ਇਕਹੱਤਰ ਸੌ, ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ ਬਾਰਾਂ ਹਜ਼ਾਰ ਰੁਪਇਆ ਸੀ ਉੱਤੇ, ਅਸੀਂ ਪਹਿਲੀ ਭੇਜਤਾ ਸੀ। ਛੇ ਹਜ਼ਾਰ ਨੱਬੇ ਪੱਚੀ ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ ਬਾਰਾਂ ਹਜ਼ਾਰ ਦੀ ਗੱਲ ਕਰਦੇ ਆ? ਬਸ ਬਾਰਾਂ ਹਜ਼ਾਰ ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ। ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕਲੀਨਿੰਗ ਆਫ ਡਰੇਨਸ ਵਰਕ ਦੋ ਹਜ਼ਾਰ ਸਤਾਰਾਂ ਅਠਾਰਾਂ, ਅਠਾਰਾਂ ਉੱਨੀ, ਉੱਨੀ ਵੀਹ, ਵੀਹ ਇੱਕੀ, ਇੱਕੀ ਬਾਈ, ਦੋ ਹਜ਼ਾਰ ਛਿਆਹਠ ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ ਤਿੰਨ ਸਾਲਾਂ ਚ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਅਠੱਤੀ ਸੌ ਪੱਚੀ ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ? ਜੇ ਚੱਕਦੇ ਆ ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ। ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ। ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ। ਸੱਤ ਸੱਤ ਅੱਠ ਅੱਠ ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ ਟਰੈਕਟਰ ਦੇਵਾਂਗੇ, ਜੇਸੀਬੀ ਨਹੀਂ ਹੈਗੀ ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। ਉੱਨੀ ਕਾਲਜ, ਬੱਤੀ ਸੌ ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। ਪੰਜ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਪ੍ਰਭਾਵਿਤ ਹੋ ਗਿਆ, ਅਠਵੰਜਾ ਉਨਾਹਠ ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ। ਉਹ ਦਿੱਲੀ ਵਾਲੇ ਆ, ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ। ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਅਸੀਂ ਵੀ ਨੀ ਰੋਕਿਆ ਸੀ, ਫੋਟੋ ਖਿਚਾਉਂਦੇ ਚਲੇ, ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ, ਨਾ ਕੁਛ ਇਹਨਾਂ ਦੇ ਹੱਥ 'ਚ ਹੈ। ਜਾ ਕੇ ਹਰੇਕ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ, ਰਿਪੋਰਟ ਦੇਵਾਂਗੇ। ਅਸੀਂ ਕਿਹਾ ਸਾਨੂੰ ਪਤਾ ਜੀ, ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ, ਚਲੋ ਤੁਹਾਡੀ ਫੋਟੋ ਹੋ ਗਈ ਵਧੀਆ, ਚਲੋ ਠੀਕ ਹੈ, ਚਲੋ ਸਾਨੂੰ ਡੀਸੀ ਡੂਸੀ ਨੂੰ ਕੰਮ ਕਰ ਲੈਣ ਦਿਓ, ਤੁਹਾਡੇ ਨਾਲ ਫਿਰਦੇ ਨੇ, ਤੁਸੀਂ ਛੱਡ ਜਾਓ ਜਹਾਜ਼ ਆਪਣਾ। ਬੜੇ ਆਏ, ਚੈੱਕ ਕਰਕੇ ਚਲੇ ਗਏ ਜੀ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ, ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। ਪੰਦਰਾਂ ਸੌ ਹਿਮਾਚਲ ਨੂੰ ਦੇ ਗਏ ਜੀ, ਸੋਲਾਂ ਸੌ ਸਾਨੂੰ ਦੇ ਗਏ। ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ, ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ, ਹੱਥਾਂ ਵਾਲੀਆਂ ਤਾਂ ਖੋਲੋਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ, ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਸੋ ਮੈਂ ਕਹਿੰਦਾ ਕਿ ਜੇ ਹਾਂਸੀ ਬੁਟਾਣਾ ਕਨਾਲ ਹੈ ਜੀ, ਹਾਂਸੀ ਬੁਟਾਣਾ ਹਰਿਆਣੇ ਨੇ ਰਾਤੋਂ ਰਾਤ ਬਣਾਤੀ ਹੋ ਨਾ, ਕਈ ਸਾਲਾਂ ਤੋਂ ਬਣਾਈ ਗਏ ਬਣਾਈ ਗਏ, ਜਦੋਂ ਨਹਿਰ ਦੇ ਨੇੜੇ ਆ ਗਏ ਸਮਾਣੇ, ਉਦੋਂ ਜੋੜ ਨਹੀਂ ਸੀ ਨਾਲ, ਉਦੋਂ ਅਸੀਂ ਇਜਾਜ਼ਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ ਸਾਨੂੰ ਪੁੱਛੇ ਬਿਨਾਂ ਤੁਸੀਂ, ਸਾਡੇ ਇਲਾਕੇ 'ਚ ਕਿਵੇਂ ਬਣਾ ਲਏ ਤੁਸੀਂ ਐਦਾਂ? ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ, ਸਾਨੂੰ ਕਹਿੰਦੇ ਸੁੱਤੇ ਪਏ ਸੀ, ਆ ਸੀ, ਉਹ ਸੀ। ਕਮਾਲ ਹੈ ਯਾਰ, ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ? ਚਿੱਠੀ ਕਦੋਂ ਲਿਖੀ ਹੈ? ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਤੇ ਲਿਖੀ ਜਾਂਦੀਆਂ ਸੀ ਪ੍ਰਧਾਨ ਮੰਤਰੀ ਨੂੰ ਡੀਸਿਲਟਿੰਗ ਵਾਸਤੇ, ਮੇਰੇ ਕੋਲ ਪਿਆ ਸਾਰਾ ਕੁਝ ਸਮਾਨ। ਨਾਲੇ ਚਿੱਠੀਆਂ ਦੀ ਗੱਲ ਤੁਸੀਂ, ਆਹ ਮਾਧੋਪੁਰ ਵਾਲੀ ਚਿੱਠੀ ਹੈ ਜੀ, ਕਦੋਂ ਲਿਖੀ ਹੈ? ਚਾਰ ਚਾਰ ਪੱਚੀ ਨੂੰ ਮਾਧੋਪੁਰ ਵਾਲੀ ਚਿੱਠੀ ਕਿ ਸਾਨੂੰ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਜਾਵੇ।
ਚਾਰ ਚਾਰ ਪੱਚੀ ਨੂੰ। ਨਾਲ ਚਿੱਠੀਆਂ ਦੀ ਗੱਲ ਕਿਉਂ ਕਰਦੇ ਹੋ? ਤੁਹਾਡੀ ਚਿੱਠੀ ਤਾਂ ਡਸਟਬਿਨ 'ਚ ਸੁੱਟਦਾ ਰਿਹਾ, ਉਹ ਕਹਿੰਦਾ ਮੈਂ ਚਿੱਠੀਆਂ ਸੁੱਟਦਾ ਡਸਟਬਿਨ 'ਚ। ਨਾਲ ਚਿੱਠੀ ਤਾਂ ਫਿਰ ਕੈਪਟਨ ਨੇ ਵੀ ਲਿਖੀ ਸੀ ਪ੍ਰਧਾਨ ਨੂੰ, ਚਾਲੀ ਚਾਲੀ ਐਮਐਲਏ ਦੀ ਚਿੱਠੀ ਕਹਿੰਦਾ ਮੈਂ ਲਿਖਤੀ, ਲਿਸਟ ਲਿਖਤੀ ਵੀ ਆਪ ਸਮਗਲਿੰਗ 'ਚ ਨੇ। ਉਹ ਚਿੱਠੀ ਦਾ ਕੀ ਬਣਿਆ ਫਿਰ? ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ। ਕਿਉਂ ਤੁਸੀਂ? ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ, ਪਰ ਪੰਗੇ ਲਈ ਜਾਣੇ ਆ, ਲਈ ਜਾਣੇ ਆ। ਕੰਮ ਹੀ ਇਹ ਆਉਂਦਾ, ਹੋਰ ਕੁਝ ਆਉਂਦਾ ਹੀ ਨਹੀਂ। ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ, ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ, ਹੋਰ ਤਾਂ ਕੁਝ ਆਉਂਦਾ ਨਹੀਂ। ਆ ਮਾਧੋਪੁਰ ਵਾਲੀਆਂ ਚਿੱਠੀਆਂ ਪਈਆਂ, ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ। ਹਰਿਆਣੇ ਨੂੰ ਕਿਹਾ। ਅੱਛਾ, ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ, ਚਲੋ ਤੁਸੀਂ ਕਹਿੰਦੇ ਹੋ ਇਹ ਤਾਂ ਛੇ ਜੂਨ ਨੂੰ ਕੀਤੀ ਹੈ, ਜਦ ਕਿ ਅਸੀਂ ਤਾਂ ਪਹਿਲਾਂ ਕਰ ਲਈ ਸੀ, ਉਦੋਂ ਤੁਸੀਂ ਗਏ ਹੋਵੋਗੇ ਇੱਧਰ ਉੱਧਰ। ਦੋ ਹਜ਼ਾਰ ਉੱਨੀ ਦੋ ਹਜ਼ਾਰ ਵੀਹ ਚ ਉੱਨੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਮੀਟਿੰਗ ਕੀਤੀ ਹੈ ਜੀ ਤੁਹਾਡੀ ਸਰਕਾਰ ਸੀ। ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਇੱਕ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਮੀਟਿੰਗ ਕੀਤੀ ਹੈ ਜੀ। ਦੋ ਹਜ਼ਾਰ ਸਤਾਰਾਂ ਅਠਾਰਾਂ ਬਾਰਾਂ ਛੇ ਸਤਾਰਾਂ ਨੂੰ ਮੀਟਿੰਗ ਕੀਤੀ ਹੈ ਜੀ। ਇਹ ਲਿਖਿਆ ਪਿਆ। ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੇ ਸੀ। ਨਹੀਂ, ਸਾਡੀਆਂ ਤੁਹਾਡੇ ਨਾਲੋਂ ਪਹਿਲਾਂ ਹੋਈਆਂ, ਠੀਕ ਹੈ ਨਾ? ਅਸੀਂ ਮੀਟਿੰਗਾਂ ਕੀਤੀਆਂ ਇਸ ਤੇ ਇਸੇ ਕੰਮ ਤੇ। ਹੁਣ ਤੁਸੀਂ ਕਰ ਲਾ ਉਧਰ ਤੋਂ ਵਿਹਲੇ ਕਰਤੇ ਤੁਸੀਂ ਸਾਨੂੰ, ਅਸੀਂ ਤਾਂ ਹੁਣ ਇਸੇ ਕੰਮ ਤੇ ਹਾਂ, ਠੀਕ ਹੈ ਨਾ? ਬਾਰਾਂ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਦੇਖ ਲਈ, ਕਰ ਦੂੰ ਸਾਈਨ, ਠੀਕ ਹੈ? ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤਾਂ ਖੁਸ਼ ਹੋ ਜਾਓ। ਤਾਂ ਹੁਣ ਉਹਦੇ ਵਿਰੁੱਧ ਹੀ ਬੋਲ ਰਹੇ ਹੋ, ਉਹ ਤਾਂ ਹੈ ਨਹੀਂ ਤੁਹਾਡੇ ਕੋਲੇ। ਹਾਂ, ਤੁਸੀਂ ਵੀ ਚਿੱਠੀਆਂ ਲਿਖਦੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਪਤੀਲੀ 'ਚ। ਹਾਂ, ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ ਸੱਤਰ ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। ਚਾਰ ਹਜ਼ਾਰ ਹੋਰ ਛੱਡੋ, ਚਾਰ ਹਜ਼ਾਰ ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ ਡੇਢ ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦੋ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ।
ਗੱਡੀ ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲੋ ਬਿਠਾ ਲਓ ਪਿਛਲੀ ਗੱਡੀ ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਹਾਂ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ ਯੂਟਿਊਬ ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉੱਥੇ ਆ ਜਾਂਦਾ ਫਿਲਟਰ, ਉੱਥੇ ਆ ਜਾਂਦਾ ਟੂਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ, ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him let him complete.
ਦੇਖੋ ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ ਚੁੱਪ ਬੋਲੀ, ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ, ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ, ਬਸ ਇਹੀ ਤੁਹਾਡਾ ਦੁੱਖ ਹੈ, ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ, ਆਹੀ ਦੁੱਖ ਹੈ ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੀ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ।
ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ ਚ। ਐਮਪੀ ਜਿਹੜਾ ਉਹ ਸਿਰਫ ਵੀਹ ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ, ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ ਰੰਗਲਾ dot punjab dot gov dot in, gov dot in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ, ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। Government dot in India R T I. ਅਸੀਂ ਅਸੀਂ ਹਰ ਰੋਜ਼, ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦੇ।
ਬਿਠਾਓ, ਬਿਠਾਓ।
ਲੀਡਰ ਲੀਡਰ ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਹਾਂ, ਸਾਰੇ ਚੈੱਕ ਲੈ ਰਹੇ ਹਾਂ ਸਾਰੇ ਤੋਂ। ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ ਇੱਕ ਰੁਪਈਆ ਵੀ ਖਾਊਗਾ? ਇੱਕ ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ। ਸਾਰੇ ਆ ਪਈਆਂ ਨੇ ਜੀ, ਆ ਇਹਨਾਂ ਨਾਲ ਵੀ ਹਿਸਾਬ ਕਰ ਲੈਂਦੇ ਆ। ਆ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ। ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ, ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਆਉਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ, ਅਸੀਂ ਉਨੱਤੀ ਅੱਠ ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਨਾ ਸਾਡਾ ਜਿਹੜਾ ਉਹ ਬੀਐਮਐਲ ਜਿਹੜਾ ਉਹਦੇ ਚ ਦੋ ਹਜ਼ਾਰ ਕਿਊਸਿਕ ਕਰ ਦਿਓ, ਘਟਾ ਦਿਓ, ਪਚਾਸੀ ਸੌ ਜਾਂਦਾ ਹੁਣ, ਦੋ ਹਜ਼ਾਰ ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਆ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ ਪੌਣੇ ਚਾਰ ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ ਪੰਜ ਸਾਲ ਕੱਟੇ ਨੇ, ਨਹੀਂ ਤਾਂ ਗਿਆਰਾਂ ਮਹੀਨੇ, ਕੋਈ ਅਠਾਰਾਂ ਮਹੀਨੇ, ਕੋਈ ਅੱਠ ਮਹੀਨੇ, ਕੋਈ ਕੋਈ ਦੋ ਮਹੀਨੇ, ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ।
ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀਏ ਨਾ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ 'ਚ ਰਹੇ, ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ ਸਾਢੇ ਤਿੰਨ ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ। ਆ ਬੈਠੇ ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੀ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ, ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ 'ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ। ਅਸੀਂ ਵੀ ਹਾਰੇ ਹੋਏ ਹਾਂ ਲਹਿਰੇ ਗਾਗੇ ਤੋਂ। ਪਹਿਲੀ ਇਲੈਕਸ਼ਨ ਮੈਂ ਹਾਰਿਆ ਸੀ, ਲੈ ਲਹਿਰੇ ਗਾਗੇ ਤੋਂ ਯਾਦ ਆ ਗਿਆ। ਮੁੱਖ ਮੰਤਰੀ ਬਣ ਗਏ ਮੈਡਮ ਥੋੜੇ ਜਿਹੇ ਤਿੰਨ ਕੁ ਮਹੀਨਿਆਂ ਲਈ, ਲਹਿਰੇ ਗਾਗੇ ਵਾਲੀ ਮੈਡਮ। ਜਦੋਂ ਦੋ ਤਿੰਨ ਬਣ ਗਏ ਸੀ, ਉਦੋਂ ਹਰਚਰਨ ਬਰਾੜ ਜੀ ਬਣ ਗਏ ਸੀ, ਤਾਂ ਥੋੜਾ ਜਿਹਾ ਮੌਕਾ ਮਿਲ ਗਿਆ ਕਿ ਲਹਿਰੇ ਗਾਗੇ ਨੂੰ ਇਹ ਮਿਲ ਗਿਆ ਮੌਕਾ ਕਿ ਇੱਥੋਂ ਦੇ ਮੁੱਖ ਮੰਤਰੀ ਬਣ ਗਏ। ਇੰਜੀਨੀਅਰ ਜਿਹੜੇ ਨੇ ਘੱਗਰ ਬਾਰੇ ਇੱਕ ਪ੍ਰੋਜੈਕਟ ਲੈ ਕੇ ਗਏ ਜੀ, ਘੱਗਰ ਤੇ ਆਪਾਂ ਡੈਮ ਬਣਾ ਲਈਏ ਤਾਂ ਘੱਗਰ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਹਰ ਸਾਲ ਮਾਰ। ਤੇ ਕਾਂਗਰਸ ਦੀ ਸੋਚ, ਕਾਂਗਰਸ ਦੇ ਮੁੱਖ ਮੰਤਰੀ ਸੀ, ਸੋਚ ਦੇਖੋ, ਉਹ ਕਹਿੰਦੇ ਨਾ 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 ਨਾ, ਇਨਕਾਰ ਕਰਤਾ। ਜੇ ਘੱਗਰ ਤੇ ਡੈਮ ਬਣ ਗਿਆ, ਘੱਗਰ ਕੰਟਰੋਲ ਚ ਆ ਗਿਆ, ਫਿਰ ਡੁੱਬਦੇ ਨਹੀਂ ਪਿੰਡ ਉਹ ਮੂਨਕ ਵਾਲੇ, ਮਕੋੜ ਸਾਹਿਬ, ਇਹ ਸਾਰਾ ਜਿਹੜਾ ਏਰੀਆ ਆਪਣਾ ਟੋਹਾਣਾ, ਮੂਨਕ ਤੋਂ ਸਾਰਾ ਇਧਰਲੇ ਪਾਸੇ ਪਿੰਡ ਸਾਰੇ ਚੌਂਦ ਆਪਣਾ ਜਿਹੜੇ ਘੱਗਰ ਦੇ ਆਲੇ ਦੁਆਲੇ ਪੈਂਦੇ ਆ, ਹਨਾ, ਆਹ ਸਾਰੇ ਆਪਣੇ ਪਿੰਡ ਜਿਹੜੇ। ਹਾਂਜੀ, ਉਹ ਕਹਿੰਦੇ ਵੀ ਜੇ ਨਾ ਡੁੱਬੇ ਫਿਰ ਮੇਰੇ ਕੋਲ ਮਿੰਨਤਾਂ ਕੌਣ ਕਰਨ ਆਊ ਵੀ ਬਚਾ ਲਓ ਜੀ। How dare ਯਾਰ, ਕਿ ਤੁਸੀਂ ਮੁੱਦਾ ਖੜਾ ਹੀ ਰੱਖਣਾ ਹੈ। ਜਵਾਬ ਦਿੱਤਾ ਜੀ, ਡੈਮ ਡੈਮ ਦੀ ਮਨਜ਼ੂਰੀ ਦੇ ਸਕਦੇ ਸੀ, ਫੁੱਲ ਟਾਈਮ ਮੁੱਖ ਮੰਤਰੀ ਸੀਗੇ, ਕੋਈ ਕੋਈ ਡਿਪਟੀ ਨਹੀਂ ਸੀਗੇ, ਫੁੱਲ ਟਾਈਮ ਸੀਐਮ ਸੀਗੇ। ਤੇ ਘੱਗਰ ਤੇ ਉਹ ਉਹਨਾਂ ਨੇ ਬਣਾ ਲਿਆ ਜੀ, ਉਹਨਾਂ ਨੂੰ ਉਹਨਾਂ ਨੂੰ ਇਜਾਜ਼ਤ ਦਿੱਤੀ, ਕਸ਼ੱਲਿਆ ਬਣਾ ਲਿਆ। ਕਸ਼ੱਲਿਆ ਕਾਹਦਾ ਡੈਮ ਹੈ ਜੀ? ਡੈਮ ਹੁੰਦਾ ਵੀ ਉਹ 'ਚ ਪਾਣੀ ਭਰ ਲਓ, ਜੇ ਉੱਤੋਂ ਇਨਫਲੋ ਘਟ ਗਿਆ ਹੌਲੀ ਹੌਲੀ ਛੱਡ ਦਿਓ, ਡੈਮ ਹੈ। ਉਹ ਤਾਂ ਸਿੱਧੇ ਹੀ ਛੱਡ ਦਿੰਦੇ ਆ, ਉਹ ਕਾਹਦਾ ਡੈਮ ਹੈ ਜੀ? ਅੱਛਾ, ਘੱਗਰ ਜਿਹੜਾ ਉਹ ਮਕੋੜ ਸਾਹਿਬ ਕੋਲ ਜਾ ਕੇ ਥੋੜਾ ਜਿਹਾ ਤੰਗ ਹੋ ਜਾਂਦਾ, ਫਿਰ ਅੱਗੇ ਜਾ ਕੇ ਜਾਖਲ ਤੱਕ ਲੰਘ ਜਾਂਦਾ ਕਾਂ। ਉਹਨੂੰ ਚੌੜਾ ਕਰਨਾ ਸੀ, ਆਪਣੇ ਵਾਲੇ ਪਾਸੇ ਚੌੜਾ ਕਰਨਾ ਸੀ, ਉਹਨਾਂ ਦੀ ਇਜਾਜ਼ਤ ਲੈਣ ਦੀ ਹਰਿਆਣੇ ਕੋਲ ਜਾ ਵੜੇ ਜੀ ਕਾਂਗਰਸ ਵਾਲੇ, ਕਹਿੰਦੇ ਐਨਓਸੀ ਦਿਓ ਜੀ, ਅਸੀਂ ਘੱਗਰ ਚੌੜਾ ਕਰਨਾ। ਉਹ ਉਹ ਦੱਬ ਕੇ ਬਹਿ ਗਏ, ਮਾਮਲਾ ਸੁਪਰੀਮ ਕੋਰਟ ਤੱਕ ਚੱਲਿਆ। ਕੀ ਲੋੜ ਸੀ ਜੀ? ਉਹਨਾਂ ਨੇ ਆਪਾਂ ਤੋਂ ਇਜਾਜ਼ਤ ਲਈ ਹਾਂਸੀ ਪਟਾਣੇ ਦੀ? ਉਹਨਾਂ ਨੇ ਆਪਣੇ ਤੋਂ ਇਜਾਜ਼ਤ ਲਈ ਕਸ਼ੱਲਿਆ ਡੈਮ ਬਣਾਉਣ ਦੀ? ਨਹੀਂ ਲਈ। ਐਵੇਂ ਜਾ ਕੇ ਉਹਨੂੰ ਛੇੜਤਾ, ਕਹਿੰਦਾ ਦੇਖੀ ਕਮਲੇ ਅੱਗ ਨਾ ਲਾ ਦੀਂ, ਉਹ ਕਹਿੰਦਾ ਸ਼ੁਕਰ ਆਜ਼ਾਦ ਕਰਾਤੀ।
ਉਹਨਾਂ ਨੇ ਦੱਬ ਲਿਆ ਜੀ ਸਾਰਾ ਕੁਝ। ਉਹ ਸੁਪਰੀਮ ਕੋਰਟ ਤੱਕ ਮਾਮਲਾ, ਘੱਗਰ ਹੁਣ ਇਦਾਂ ਹੀ ਹੈ ਉਤੋਂ। ਹੁਣ ਸੁਪਰੀਮ ਕੋਰਟ 'ਚ ਜਾ ਕੇ ਲੜਾਂਗੇ ਜੀ, ਅਸੀਂ ਲੜਾਂਗੇ, ਗਏ ਹੋਏ ਆ ਵੀ ਇਜਾਜ਼ਤ ਦਿਓ ਜੀ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਹਵਾਈ ਬਹੁਤ ਕਰਦੇ ਆ, ਪਰ ਆਹ ਆ ਰਾਜਸਥਾਨ ਦੀ ਚਿੱਠੀ ਪਈ ਹੈ ਜੀ। ਰਾਜਸਥਾਨ ਨੇ ਕਹਿੰਦੇ ਅਸੀਂ ਨਹੀਂ ਲੈਣਾ। ਆਹ ਰਾਜਸਥਾਨ ਦੀ ਪਈ ਹੈ ਜੀ। ਇਹ ਹੈਗਾ ਜੀ Government of Rajasthan, Office of Chief Minister, Chief Engineer, Water Source North, Hanumangarh. ਆ ਚਿੱਠੀ ਉਹਨਾਂ ਦੀ। ਉਹ ਕਹਿੰਦੇ ਪਾਣੀ ਸਾਨੂੰ ਵੀ ਨਹੀਂ ਚਾਹੀਦਾ, ਕਰ ਲਓ ਕੀ ਕਰੋਗੇ ਇਹਨਾਂ ਦਾ। ਡੁੱਬਣ ਵਾਸਤੇ ਪੰਜਾਬ ਰੱਖਿਆ ਜੀ। ਜਦੋਂ ਪਾਣੀ ਦੀ ਸਾਨੂੰ ਲੋੜ ਹੁੰਦੀ ਹੈ ਉਦੋਂ ਕਹਿੰਦੇ ਸਾਨੂੰ ਦਿਓ, ਸਾਨੂੰ ਦਿਓ, ਇਹ ਤਾਂ ਸਾਡਾ ਪਾਣੀ ਹੈ, ਸਾਡਾ ਪਾਣੀ, ਕੋਰਟ 'ਚ ਜਾਵਾਂਗੇ, ਬੀਬੀਐਮਬੀ ਕੋਲ ਜਾਵਾਂਗੇ, ਫਲਾਨਾ ਜਾਵਾਂਗੇ। ਇਹਨਾਂ ਗੱਲਾਂ ਤੇ ਆਪਾਂ ਡਿਬੇਟ ਕਰਨੀ ਹੈ ਜਨਾਬ। ਕਰੀ ਜਾਂਦੇ ਆ ਇਹ ਇਹ ਆਹ ਕਰਤਾ, ਇਹਨੇ ਉਹ ਕਿਉਂ ਨਹੀਂ ਕੀਤਾ, ਇਹਨੇ ਆਹ ਖੱਡ ਕਿਉਂ ਨਹੀਂ ਖੋਲੀ, ਇਹਨੇ ਆਹ ਫੱਟਾ ਚੱਕਤਾ, ਇਹਨੇ ਉਹ ਨਹੀਂ ਚੱਕਿਆ। ਮਤਲਬ ਮੈਂ ਹੈਰਾਨ ਆ ਕਿ ਜਿਸ ਲੈਵਲ ਦੀ ਮਤਲਬ ਡਿਬੇਟ ਚਲੀ ਗਈ, ਇਸ ਲੈਵਲ ਤੇ ਬੜੇ ਐਕਸਪੀਰੀਅੰਸਡ ਸੀਜ਼ਨਲ ਪੋਲੀਟੀਸ਼ੀਅਨ ਜਿਹੜੇ ਨੇ ਉਹ ਨਹੀਂ ਪੰਜਾਬ ਦਾ ਦਰਦ ਸਮਝ ਰਹੇ। ਇਹੀ ਦੁੱਖ ਹੈ ਕਿ ਦੁੱਖ ਦਾ ਦੁੱਖ ਦਾ ਜ਼ਖਮ ਕਿਤੇ ਹੋਰ ਹੈ, ਮੱਲਮ ਕਿਤੇ ਹੋਰ ਲਾਈ ਜਾਂਦੇ ਆ। ਹਰ ਗੱਲ 'ਚ ਵੋਟਾਂ ਨਾ ਗਿਣੋ, ਬਾਅਦ 'ਚ ਵੋਟਾਂ ਬਹੁਤ ਟਾਈਮ ਪਿਆ, ਬੜੀ ਰਾਜਨੀਤੀ ਕਰ ਲਿਓ, ਥੱਕ ਜਾਓਗੇ ਤੁਸੀਂ ਲੋਕਾਂ ਕੋਲ ਜਾਂਦੇ ਜਾਂਦੇ, ਇੰਨਾ ਟਾਈਮ ਪਿਆ। ਪਰ ਘੱਟੋ ਘੱਟ ਇਸ ਟਾਈਮ ਨੂੰ ਤਾਂ ਵੋਟਾਂ ਨਾ ਸਮਝੋ ਨਾ। ਜਿਹੜਾ ਆਉਂਦਾ ਬਸ ਸਾਡੀ ਵਾਰੀ ਆ ਲੈਣ ਦਿਓ, ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ, ਤੀਜਾ ਕਹਿੰਦਾ ਸਾਡੀ।